ਪ੍ਰਸ਼ਾਸਨ ਦੇ ਖਿਲਾਫ ਧਰਨਾ ਦਿੱਤਾ ਜਾ ਰਿਹਾ, ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਲੋਨ ਦੇ ਬਦਲੇ ਜਿਹੜੇ ਉਹਨਾਂ ਦੇ ਬਲੈਂਕ ਚੈੱਕ ਰਖਵਾਏ ਗਏ ਨੇ, ਇਸ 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 ਦੇ ਖਿਲਾਫ ਵੀ ਜਿਹੜੀ ਉਹਨਾਂ ਵੱਲੋਂ ਧਰਨਾ ਧਰਨਾ ਪ੍ਰਦਰਸ਼ਨ ਦਿੱਤਾ ਜਾ ਰਿਹਾ, ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਉੱਥੇ ਹੀ ferozpurroad ਪੂਰੀ ਜਾਮ ਕਰ ਦਿੱਤੀ ਗਈ ਹੈ, ਰਾਹ ਜਿਹੜਾ ਹੈ ਬੰਦ ਕਰ ਦਿੱਤਾ ਗਿਆ ਹੈ। ਧਰਨੇ ਦੇ ਨਾਲ ਨਾਲ ਕਿਸਾਨ ਵੀਰ ਜਿਹੜੇ ਨੇ ਇੱਥੇ ਆਪਣਾ, ਤੁਸੀਂ ਤਸਵੀਰਾਂ ਰਾਹੀਂ ਦੇਖ ਸਕਦੇ ਹੋ, ਢਾਬਾ ਖੁੱਲ ਚੁੱਕਾ ਹੈ ਕਿਸਾਨ ਵੀਰਾਂ ਦਾ, ਇੱਥੇ ਰੋਟੀ ਤੇ ਚਾਹ ਵਰਤਾਈ ਜਾ ਰਹੀ ਹੈ ਕਿਸਾਨ ਵੀਰਾਂ ਨੂੰ। ਤੁਸੀਂ ਤਸਵੀਰਾਂ ਰਾਹੀਂ ਦੇਖ ਸਕਦੇ ਹੋ। ਚਾਰ ਵਜੇ ਹੀਅਰਿੰਗ ਦੱਸੀ ਜਾ ਰਹੀ ਸੀ ਹਾਈ ਕੋਰਟ ਦੇ ਵਿੱਚ ਤੇ ਹੁਣ ਕਿਸਾਨ ਵੀਰਾਂ ਨਾਲ ਗੱਲਬਾਤ ਕਰ ਲੈਂਦੇ ਆ। ਚਾਰ ਵਜੇ ਹੀਅਰਿੰਗ ਦੀ ਗੱਲ ਕਹੀ ਜਾ ਰਹੀ ਸੀ।
ਪੌਣੇ ਚਾਰ ਵਜੇ ਹੀਅਰਿੰਗ ਸੀ ਜੀ। ਹੀਅਰਿੰਗ ਦੇ ਵਿੱਚ ਜੋ ਹਲੇ ਫੈਸਲਾ ਤਾਂ ਨਹੀਂ ਆਇਆ, ਲੇਕਿਨ ਹੀਅਰਿੰਗ ਦੇ ਵਿੱਚ ਮਾਨਯੋਗ ਹਾਈ ਕੋਰਟ ਨੇ ਮਤਲਬ ਕਿ ਬੈਂਕ ਅਧਿਕਾਰੀਆਂ ਨੂੰ ਬੁਰੀ ਤਰ੍ਹਾਂ ਝਾੜਿਆ ਤੇ ਜਿੰਨਾ ਮੈਨੂੰ ਪਤਾ ਲੱਗਿਆ ਕਿ ਉਹਨਾਂ ਨੇ ਇਹ ਕਿਹਾ ਕਿ ਸੱਤ ਦਿਨਾਂ ਦੇ ਅੰਦਰ ਚੈੱਕ ਵਾਪਸ ਕੀਤੇ ਜਾਣ। ਹੁਣ ਚੈੱਕ ਕਿਹੜੇ ਨੇ? ਉਹ ਬਲੈਂਕ ਚੈੱਕਾਂ ਵਾਸਤੇ ਕਿਹਾ, ਪੋਸਟ ਡੇਟਡ ਚੈੱਕਾਂ ਵਾਸਤੇ ਕਿਹਾ, ਕਾਹਦੇ ਵਾਸਤੇ ਕਿਹਾ ਇਹ ਨਹੀਂ ਪਤਾ, ਲੇਕਿਨ ਇਹ ਕਹਤਾ ਕਿ ਚੈੱਕ ਇਹਨਾਂ ਦੇ ਹਫ਼ਤੇ ਦੇ ਅੰਦਰ ਅੰਦਰ ਵਾਪਸ ਕੀਤੇ।
ਕਿੰਨੀ ਗਿਣਤੀ ਹੈ ਕਿਸਾਨ ਵੀਰਾਂ ਦੀ?
ਹਾਂਜੀ,
ਕਰੀਬ ਕਿੰਨੇ ਕੁ ਕਿਸਾਨ ਇੱਥੇ ਮੌਜੂਦ ਨੇ, ਕਿੰਨੀ ਗਿਣਤੀ ਹੋਏਗੀ?
ਮੇਰੇ ਮੁਤਾਬਕ ਹੈਗੇ ਨੇ ਬਾਰਾਂ ਤੇਰਾਂ ਹਜ਼ਾਰ ਲੋਕ ਤਾਂ ਘੱਟੋ ਘੱਟ ਹੈਗੇ ਨੇ ਇਹ।
ਜੀ।
ਤੇ ਇਹ ਜਿਹੜਾ ਸਾਡਾ ਮਤਲਬ ਕਿ ਹਾਈ ਕੋਰਟ ਸਾਡੀ ਇੱਕ ਅਸੀਂ ਇੱਕ ਰਿਲੀਫ ਮੰਗਿਆ ਸੀ ਹਾਈ ਕੋਰਟ ਤੋਂ। ਹਾਈ ਕੋਰਟ 'ਚ ਅਸੀਂ ਨਹੀਂ ਗਏ, ਹਾਈ ਕੋਰਟ 'ਚ ਪੀਐਨਬੀ ਗਿਆ ਸੀ। ਪੀਐਨਬੀ ਨੇ ਖਦਸ਼ਾ ਜ਼ਾਹਰ ਕੀਤਾ ਵੀ ਸਾਡੇ ਬੈਂਕ ਨੂੰ ਖਰਾਬ ਕਰਨਗੇ, ਤੋੜਨਗੇ, ਭੰਨਣਗੇ, ਬਟ ਹਾਈ ਕੋਰਟ ਨੇ ਉਲਟਾ ਕਹਿਤਾ ਕਿ ਕਿਸਾਨਾਂ ਦਾ ਜਿਹੜਾ ਧਰਨਾ ਹੈ ਸ਼ਾਂਤਮਈ ਅਗਰ ਹੁੰਦਾ ਤਾਂ ਇਸ ਨੂੰ ਲਾਉਣ ਦੀ ਆਗਿਆ ਦਿੱਤੀ ਜਾਵੇ, ਇਹਨਾਂ ਲਈ ਪ੍ਰਬੰਧ ਕੀਤੇ ਜਾਣ, ਹੈਲਥ ਸਰਵਿਸਿਜ਼ ਦਿੱਤੀਆਂ ਜਾਣ, ਸਫਾਈ ਕੀ ਰੱਖੀ ਜਾਵੇ ਤੇ ਇਹਨਾਂ ਨੂੰ ਸੌ ਮੀਟਰ ਦੂਰ ਤੱਕ ਧਰਨਾ ਲਾਉਣ ਦਿੱਤਾ ਜਾਵੇ। ਅੱਜ ਵੀ ਹਾਈ ਕੋਰਟ ਸਾਡੇ ਧਰਨੇ ਨੂੰ ਬੈਨ ਨਹੀਂ ਕਰੂਗਾ, I am sure about it. Secondly ਸਾਡਾ ਇਹ ਹੈ ਕਿ ਸੱਤ ਜਥੇਬੰਦੀਆਂ ਨੇ ਜਿਹੜਾ ਮਸਲਾ ਚੁਕਾਇਆ, ਇਹ ਮਸਲਾ ਬਹੁਤ ਇੱਕ ਇਨਹਿਊਮਨ ਐਟੀਟਿਊਡ ਹੈ ਜਿਹੜਾ ਬੈਂਕਾਂ ਦਾ, ਕ੍ਰਿਮੀਨਲ ਐਟੀਟਿਊਡ ਹੈ ਕਿ ਖਾਲੀ ਚੈੱਕ ਲੈ ਕੇ ਲੋਕਾਂ ਦੇ ਰੱਖ ਲੈਣੇ, ਉਹਨਾਂ ਦੀ ਜ਼ਮੀਨ ਵੀ ਗਿਰਵੀ ਕਰ ਲੈਣੀ, ਰਜਿਸਟਰੀ ਕਰਾ ਲੈਣੀ, ਉਹਦੇ ਬਾਵਜੂਦ ਚੈੱਕ ਲੈਣੇ ਤੇ ਚੈੱਕ ਫਿਰ ਜਾ ਕੇ ਪਾਉਣੇ ਬੰਬੇ, ਅਹਿਮਦਾਬਾਦ, ਪਟਨਾ, ਲਖਨਊ। ਇਹ ਜਿਹੜਾ ਉਹਨਾਂ ਦੀ ਪ੍ਰੈਕਟਿਸ ਹੈ ਇਹ ਕਿਸਾਨ ਨੂੰ ਹਰਾਸ ਕਰਦੀ ਹੈ ਤੇ ਇਹਦੇ ਕਰਕੇ ਕੋਈ ਦਰਜਨ ਅੱਧੀ ਦਰਜਨ ਤੋਂ ਉੱਪਰ ਕਿਸਾਨ ਆਲਰੇਡੀ ਖੁਦਕੁਸ਼ੀਆਂ ਕਰ ਚੁੱਕੇ ਨੇ। ਸੋ ਹਜ਼ਾਰਾਂ ਮਤਲਬ ਕਿ ਕੱਲੇ ਕੱਲ ਕੋਆਪਰੇਟਿਵ ਮੰਤਰੀ ਨਾਲ ਸਾਡੀ ਮੀਟਿੰਗ ਸੀ ਪਰਸੋਂ, ਉਹਨਾਂ ਨੇ ਸਾਨੂੰ ਦੱਸਿਆ ਕਿ ਛੇ ਹਜ਼ਾਰ ਕਿਸਾਨ ਨੇ ਜਿਹੜੇ ਪੰਜ ਏਕੜ ਤੋਂ ਘੱਟ ਵਾਲੇ, ਉਹਨਾਂ ਦੇ ਚੈੱਕ ਸਾਡੇ ਕੋਲ ਹੈਗੇ ਨੇ, ਅਸੀਂ ਵਾਪਸ ਕਰਦੇ, ਪਰ ਸਾਡਾ ਸਮਝੌਤਾ ਨਹੀਂ ਹੋਇਆ ਕਿਉਂਕਿ ਅਸੀਂ ਕਹਿੰਦੇ ਸੀ ਜੇ ਚੈੱਕ ਲਏ ਹੋਏ ਨੇ ਸਾਰਿਆਂ ਦੇ ਚੈੱਕ ਗਲਤ ਨੇ, ਸਾਰਿਆਂ ਦੇ ਵਾਪਸ ਕੀਤੇ ਜਾਣ, ਇਕੱਲੇ ਪੰਜ ਏਕੜ ਤੋਂ ਘੱਟ ਵਾਲਿਆਂ ਦੇ ਕਿਉਂ? ਸੋ ਇਹ ਜਿਹੜਾ ਧਰਨਾ ਹੈ ਅਸੀਂ ਲਾਇਆ ਹੋਇਆ, ਇਹ ਬੜੇ ਤਿੰਨ ਦਿਨ ਸਾਨੂੰ ਬਾਰਿਸ਼ ਨੇ ਚਾਰ ਦਿਨ ਪਰੇਸ਼ਾਨ ਕੀਤਾ, ਪ੍ਰਸ਼ਾਸਨ ਨੇ ਵੀ ਪਰੇਸ਼ਾਨ ਕੀਤਾ, ਸਰਕਾਰ ਨੇ ਵੀ ਪਰੇਸ਼ਾਨ, ਬੈਂਕਾਂ ਨੇ ਪਰੇਸ਼ਾਨ ਕੀਤਾ। ਹੁਣ ਅਸੀਂ ਅੱਜ ਧੁੱਪ ਨਿਕਲੀ ਹੈ, ਕੱਲ੍ਹ ਵੀ ਜਦੋਂ ਧੁੱਪ ਨਿਕਲੀ ਸੀ ਇੱਥੇ ਲਾਏ ਸੀ, ਅੱਜ ਵੀ ਲਿਆਏ। ਅਗਰ ਸਾਨੂੰ ਸਰਕਾਰ ਵੱਲੋਂ ਜਾਂ ਹਾਈ ਕੋਰਟ ਵੱਲੋਂ ਕੋਈ ਰਿਲੀਫ ਨਹੀਂ ਮਿਲਦਾ ਤਾਂ ਇਹ ਧਰਨਾ ਜਿਹੜਾ ਕੰਟੀਨਿਊਸਲੀ।
ਪੰਜ ਦਿਨ ਤੋਂ ਕੀ ਰਾਸ਼ਨ ਪਾਣੀ ਦਾ ਇੰਤਜ਼ਾਮ ਕਿਸ ਤਰ੍ਹਾਂ ਹੋ ਰਿਹਾ ਤੁਹਾਡੇ?
ਸਾਰੇ ਦੇਖੋ, ਇਹਦੇ ਚ ਆਮ ਤੌਰ ਤੇ ਨਾ ਪਿੰਡਾਂ ਦੇ ਜਿਹੜੇ ਕਿਸਾਨ ਨੇ ਉਹ ਪੂਲ ਕਰ ਲੈਂਦੇ ਨੇ, ਅਨਾਜ ਕਰ ਲੈਂਦੇ ਨੇ, ਦਾਲਾਂ ਕਰ ਲੈਂਦੇ, ਚੀਨੀ ਕਰ ਲੈਂਦੇ ਨੇ, ਦੁੱਧ ਰੋਜ਼ ਲੈ ਆਉਂਦੇ ਨੇ, ਟਰਾਲੀਆਂ ਦੇ ਉੱਤੇ ਛੱਤ ਪਾ ਕੇ ਲੈ ਆਉਂਦੇ ਨੇ, ਇੱਥੇ ਹੀ ਆ ਕੇ ਗੈਸ ਸਿਲੰਡਰ ਨਾਲ ਆਉਂਦੇ ਨੇ, ਭਾਂਡੇ ਹੁੰਦੇ ਨੇ, ਉਹ ਇੱਥੇ ਹੀ ਆ ਕੇ ਚੁੱਲ੍ਹੇ ਜਗਾ ਕੇ ਭਾਂਡਿਆਂ ਦੇ ਉੱਪਰ ਆਪਣਾ ਖਾਣਾ ਬਣਾ ਕੇ ਕੋਆਪਰੇਟਿਵ ਤਰੀਕੇ ਨਾਲ, it's a cooperative kitchen ਇੱਕ ਤਰ੍ਹਾਂ ਦੀ, ਉਹਦੇ 'ਚ ਅਲੱਗ-ਅਲੱਗ ਜਥੇਬੰਦੀਆਂ ਦੇ ਲੋਕ ਅਲੱਗ-ਅਲੱਗ, ਅਲੱਗ-ਅਲੱਗ ਜ਼ਿਲ੍ਹਿਆਂ ਦੇ ਲੋਕ ਅਲੱਗ-ਅਲੱਗ, ਅਲੱਗ-ਅਲੱਗ ਬਲਾਕਾਂ ਦੇ ਲੋਕ ਨੇ ਜਿਹੜੇ ਅਲੱਗ-ਅਲੱਗ, ਉਹ ਆਪਣੀਆਂ ਕਿਚਨਸ ਬਣਾ ਕੇ ਆਪਣਾ ਖਾਣਾ ਸਰਵ ਕਰ ਲੈਂਦੇ।
ਸ਼੍ਰੀਮਾਨ ਜੀ, ਪੂਰੀ ferozpurroad ਜਿਹੜੀ ਅੱਗੇ ਤੋਂ ਹੀ ਪੂਰੀ ਬੰਦ ਕਰ ਦਿੱਤੀ ਗਈ, ਨਾਕਾ ਲਗਾਇਆ ਗਿਆ, ਬੈਰੀਕੇਡਸ ਲਗਾਏ ਗਏ ਨੇ, ਪੁਲਿਸ ਮੁਲਾਜ਼ਮ ਇੱਥੇ ਤਾਇਨਾਤ ਨੇ, ਰਾਹਗੀਰ ਕਾਫੀ ਪਰੇਸ਼ਾਨ ਹੋ ਰਹੇ ਨੇ ਧਰਨੇ।
ਰਾਹਗੀਰ ਪਰੇਸ਼ਾਨ ਨੇ, ਇਹਦੇ ਲਈ ਦੇਖੋ ਅਸੀਂ ਸੱਚੀ ਮੁੱਚੀ ਮਹਿਸੂਸ ਕਰਦੇ ਹਾਂ, ਰਾਹਗੀਰ ਸਾਡੇ ਭੈਣ ਭਰਾ ਨੇ, ਸਾਡੇ ਮਾਂ-ਬਾਪ ਨੇ। ਅਸੀਂ ਇਸ ਗੱਲ ਲਈ ਸ਼ਮਾ ਵੀ ਚਾਹੁੰਦੇ ਹਾਂ ਕਿ ਲੋਕਾਂ ਨੂੰ ਜਿਹੜੀ ਸਮੱਸਿਆ ਹੋ ਰਹੀ ਹੈ, ਲੇਕਿਨ ਇਹ ਸਾਡੀ ਮਜਬੂਰੀ ਹੈ। ਜਦੋਂ ਕਿਸਾਨ ਜੇਲ੍ਹ 'ਚ ਜਾਂਦਾ ਹੈ ਜਾਂ ਕਿਸਾਨ ਖੁਦਕੁਸ਼ੀ ਕਰਦਾ ਹੈ ਜਾਂ ਗੱਡੀ ਥੱਲੇ ਆਉਂਦਾ ਹੈ, ਪੈਸਟੀਸਾਈਡ ਇਨਸੈਕਟੀਸਾਈਡ ਪੀਂਦਾ ਹੈ, ਉਹ ਵੀ ਬਹੁਤ ਸਮੱਸਿਆ ਜਾ ਕੇ ਇਹ ਕਰਦਾ। ਸੋ ਦੇਸ਼ ਦੇ ਲੋਕਾਂ ਦਾ, ਜਰਨਲਿਸਟਾਂ ਦਾ, ਬੁੱਧੀਜੀਵੀਆਂ ਦਾ, ਆਰਟਿਸਟਾਂ ਦੀ ਇੱਕ ਉਹਨਾਂ ਦੇ ਇੱਕ ਮੋਰਲ ਬਾਈਂਡਿੰਗ ਬਣਨੀ ਚਾਹੀਦੀ ਹੈ ਕਿ they should raise the issue of the farmer indebtedness and ਜਿਹੜੀ ਐਗਰੀਕਲਚਰ ਡਿਸਟ੍ਰੈਸ ਹੈ ਜਿਹੜਾ ਉਹਦੇ ਵਿੱਚ ਉਹਨੂੰ, ਕਿਉਂਕਿ ਤੁਸੀਂ ਜਾਣਦੇ ਹੋ ਸਾਢੇ ਤਿੰਨ ਲੱਖ ਤੋਂ ਉੱਪਰ ਕਿਸਾਨ ਖੁਦਕੁਸ਼ੀ ਕਰ ਚੁੱਕਿਆ, ਬਹੁਤ ਸਾਰਿਆਂ ਨੂੰ ਜੇਲ੍ਹਾਂ 'ਚ ਚੈੱਕਾਂ ਕਰਕੇ ਬੰਦ ਕੀਤਾ ਹੋਇਆ। ਤੇ ਇਹ ਜਿਹੜਾ ਡਿਸਟ੍ਰੈਸ ਹੈ it's a unique, ਦੁਨੀਆ ਦੇ ਵਿੱਚ ਕੋਈ ਜਮਾਤ, ਕੋਈ ਤਬਕਾ ਮੈਨੂੰ ਦੱਸ ਦਿਓ ਤੁਸੀਂ, ਵੀਵਰਸ ਨੇ ਕੀਤਾ ਸੀ ਇੱਕ ਵਾਰੀ ਆਂਧਰਾ ਪ੍ਰਦੇਸ਼, ਲੇਕਿਨ ਕੋਈ ਤਬਕਾ, ਕੋਈ ਜਮਾਤ ਹੈ ਜਿਹੜੀ ਕਿਸੇ ਵੀ ਦੇਸ਼ ਦੇ ਅੰਦਰ ਇੰਨੇ ਵੱਡੇ ਪੈਮਾਨੇ ਤੇ ਸੁਸਾਈਡ ਜਾਂ ਖੁਦਕੁਸ਼ੀਆਂ ਨਹੀਂ ਕੀਤੀਆਂ, ਨਾ ਕਰ ਰਹੀ ਹੈ ਕੋਈ। ਓਨਲੀ ਐਂਡ ਓਨਲੀ ਕਿਸਾਨ ਨੇ ਜਿਹੜੇ, ਔਰ ਉਹ ਵੀ ਦੇਖੋ ਉਸ ਇਲਾਕੇ ਦੇ ਕਿਸਾਨ ਨੇ ਜਿੱਥੇ ਖੇਤੀ ਦੇ ਵਿੱਚ ਥੋੜ੍ਹਾ ਜਿਹਾ ਵਿਕਾਸ ਹੋਇਆ, ਜਾਣੀ ਪੂੰਜੀ ਜਿੱਥੇ ਆ ਗਈ, ਨਵੇਂ ਬੀਜ ਆ ਗਏ, ਖਾਦਾਂ ਆ ਗਈਆਂ, ਦਵਾਈਆਂ ਆ ਗਈਆਂ, ਉੱਥੇ ਦਾ ਕਿਸਾਨ ਜ਼ਿਆਦਾ ਸੰਕਟ 'ਚ ਆ ਗਿਆ। ਮਹਾਰਾਸ਼ਟਰ ਦੇਖ ਲਓ, ਕਰਨਾਟਕ ਦੇਖ ਲਓ, ਤਮਿਲਨਾਡੂ ਦੇਖ ਲਓ, ਆਂਧਰਾ ਪ੍ਰਦੇਸ਼ ਦੇਖ ਲਓ, ਤੇਲੰਗਾਨਾ ਦੇਖ ਲਓ ਐਂਡ ਪੰਜਾਬ ਦੇਖ ਲਓ, ਜਿੱਥੇ ਜਿੱਥੇ ਨਵੇਂ ਮਾਡਲ ਆਏ ਉੱਥੇ ਉੱਥੇ ਅਸੀਂ ਦੇਖੋ ਹੁਣ ਮੈਂ ਆ, ਮੈਂ ਪ੍ਰੋਡਿਊਸ ਤਾਂ ਦੇਸ਼ ਵਾਸਤੇ ਕਰਦਾ, ਮੇਰੀ ਜ਼ਮੀਨ, ਮੇਰੀ ਮਿਹਨਤ, ਮੇਰੀ ਟੈਕਨੋਲੋਜੀ ਹੈ ਜਿਹੜੀ ਸਾਰੀ ਦੇਸ਼ ਵਾਸਤੇ ਪੈਦਾ ਕਰਦੀ ਹੈ, ਬਟ ਮੇਰਾ ਜਿਹੜਾ ਮਤਲਬ ਕਿ ਮੇਰੇ ਨਾਲ ਜੋ ਬਿਹੇਵ ਕੀਤਾ ਜਾਂਦਾ ਉਹ ਸਰਕਾਰ ਇਹ ਸੋਚਦੀ ਹੈ ਵੀ ਇਹ ਆਪਣੇ ਲਈ ਕਰਦਾ, ਸਾਡੇ ਲਈ ਨਹੀਂ ਕਰਦਾ। ਤੇ ਮੈਨੂੰ ਵੀ ਉਵੇਂ ਹੀ ਡੀਲ ਕਰਨਾ ਚਾਹੀਦਾ ਜਿਵੇਂ ਸਰਕਾਰ ਆਪਣੇ ਆ ਜਿਹੜੇ ਅਫਸਰ ਨੇ ਜਾਂ ਮੁਲਾਜ਼ਮ ਨੇ ਉਹਨਾਂ ਨੂੰ ਕਰਨੀ ਚਾਹੀਦੀ ਹੈ। ਇਹਨਾਂ ਨੂੰ ਪੈਨਸ਼ਨ ਦਿੱਤੀ ਜਾਵੇ, ਇਹਨਾਂ ਦੀ ਇਨਕਮ ਇੰਸ਼ੋਰ ਕੀਤੀ ਜਾਵੇ, ਇਹਨਾਂ ਦੇ ਇਲਾਜ ਤੇ ਬੱਚਿਆਂ ਦੀ ਪੜ੍ਹਾਈ ਦੀ ਗਰੰਟੀ ਕੀਤੀ ਜਾਵੇ, ਤਾਂ ਇਹਨਾਂ ਦਾ ਜਿਹੜਾ ਘਰ ਦਾ ਗੁਜ਼ਾਰਾ ਚੱਲ ਸਕਦਾ।
ਇੱਥੇ ਜਿੰਨੀ ਭਾਰੀ ਪੁਲਿਸ ਦਲ ਇੱਥੇ ਤਾਇਨਾਤ ਕੀਤੀ ਗਈ ਹੈ, ਪੂਰੀ ਤਿਆਰੀ ਦੇ ਨਾਲ ਇੱਥੇ ਹੋਏ- ਆਏ ਹੋਏ ਨੇ, ਅ, ਗੱਡੀਆਂ ਉਹਨਾਂ ਕੋਲ ਨੇ, ਹੱਥ ਵਿੱਚ ਡੰਡੇ ਫੜੇ ਹੋਏ ਨੇ ਪੂਰੇ। ਕੀ ਤੁਹਾਨੂੰ ਦੇਖ ਕੇ ਕਿਸ ਤਰ੍ਹਾਂ ਦਾ?
ਦੇਖੋ, ਇਹ ਹਾਈ ਕੋਰਟ ਦੇ ਆਰਡਰ ਨੇ। ਹਾਈ ਕੋਰਟ ਨੇ ਕਿਹਾ ਕਿ ਕੋਈ ਬੈਂਕ ਨੂੰ ਨੁਕਸਾਨ ਨਾ ਹੋਵੇ।
ਅਸੀਂ ਆਪਣੇ ਵੱਲੋਂ ਗਰੰਟੀ ਵੀ ਦਿੰਦੇ ਹਾਂ ਵੀ ਅਸੀਂ ਇਹੋ ਜਿਹਾ ਕੁਝ ਸ਼ਾਂਤਮਈ ਅਨੁਸ਼ਾਸਨ ਵਾਲੇ ਸਾਡੇ ਲੋਕ ਨੇ। ਅਸੀਂ ਆਪਣੇ ਵੱਲੋਂ ਇਹ ਪਹਿਲਾਂ ਵੀ ਇਹਨਾਂ ਨੂੰ ਯਕੀਨ ਦਵਾਇਆ ਸੀ ਕਿ ਇਹੋ ਜਿਹਾ ਕੁਝ ਨਹੀਂ ਹੋਊਗਾ, ਬਟ ਰਾਜ ਸੱਤਾ ਦੀ ਆਪਣੀ ਇੱਕ ਜ਼ਰੂਰਤ ਹੈ ਇਹ। ਉਹਨਾਂ ਨੇ ਦਿਖਾਉਣ ਕੁਝ ਲੋਕਾਂ ਤੇ ਰੋਹਬ ਡਰਾਉਣਾ ਵੀ ਹੈ ਤੇ ਜੇ ਕੋਈ ਉਹਨਾਂ ਨੇ ਦਿਖਾਉਣਾ ਵੀ ਹੈ, ਦੇਖੋ ਅਸੀਂ ਪੂਰਾ ਪ੍ਰਬੰਧ ਕਰ ਰਹੇ ਹਾਂ। ਇਹ ਰਾਜ ਸੱਤਾ ਹਰ ਜਗ੍ਹਾ ਕਰਦੀ ਹੈ, ਕਿਤੇ ਮੁਜ਼ਾਹਰਾ ਧਰਨਾ ਹੋਵੇ ਉਹਨੇ ਕਰਨਾ ਹੀ ਹੁੰਦਾ।
ਜੀ, ਬਹੁਤ ਬਹੁਤ ਧੰਨਵਾਦ। ਕਿਸਾਨ ਜਿਸ ਨੂੰ ਅੰਨਦਾਤਾ ਕਿਹਾ ਜਾਂਦਾ ਹੈ, ਅੱਜ ਸੜਕ ਤੇ ਉਤਰ ਕੇ ਇੰਨਾ ਮਜਬੂਰ ਹੋ ਗਿਆ ਸਾਡਾ ਅੰਨਦਾਤਾ ਕਿ ਸੜਕਾਂ ਤੇ ਉਤਰ ਕੇ ਪ੍ਰਦਰਸ਼ਨ ਕਰਨਾ ਪੈ ਰਿਹਾ, ਰੋਸ ਪ੍ਰਦਰਸ਼ਨ ਕਰਨਾ ਪੈ ਰਿਹਾ। ਬਾਰਾਂ ਹਜ਼ਾਰ ਕਿਸਾਨ, ਜਿਸ ਤਰ੍ਹਾਂ ਇਹ ਇਹ ਲੋਕ ਦੱਸ ਰਹੇ ਨੇ, ਬਾਰਾਂ ਹਜ਼ਾਰ ਕਿਸਾਨ ਜਿਹੜੇ ਨੇ ਸੜਕਾਂ ਤੇ ਉਤਰ ਆਏ ਨੇ ਆਪਣੀਆਂ ਮੰਗਾਂ ਨੂੰ ਲੈ ਕੇ। ਪੰਜਾਬ ਨੈਸ਼ਨਲ ਬੈਂਕ ਦੇ ਖਿਲਾਫ ਜਿਹੜਾ ਹੈ ਜ਼ੋਰਦਾਰ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਜ਼ੋਰਦਾਰ ਧਰਨਾ ਦਿੱਤਾ ਜਾ ਰਿਹਾ ਹੈ, ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਪੰਜਾਬ ਸਰਕਾਰ ਦੇ ਖਿਲਾਫ ਵੀ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਇੱਥੇ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ ਜਿਹੜੇ ਕਿਸਾਨ ਵੀਰਾਂ ਨੇ ferozpurroad ਤੇ ਆਪਣਾ ਢਾਬਾ ਖੋਲ੍ਹਿਆ ਹੈ। ਰੋਟੀ, ਸਬਜ਼ੀ, ਚਾਹ ਪਾਣੀ ਦਾ ਪੂਰਾ ਇੰਤਜ਼ਾਮ ਇੱਥੇ ਇਹਨਾਂ ਨੇ ਕੀਤਾ ਹੋਇਆ, ਕਿਉਂਕਿ ਪਿਛਲੇ ਪੰਜ ਦਿਨਾਂ ਤੋਂ ਇਹ ਲੋਕ ferozpurroad ਤੇ ਧਰਨਾ ਪ੍ਰਦਰਸ਼ਨ ਕਰ ਰਹੇ ਨੇ। ferozpurroad ਤੇ ਨਾ ਸਿਰਫ ਪ੍ਰਦਰਸ਼ਨ ਚੱਲ ਰਿਹਾ, ਕਿਸਾਨ ਵੀਰਾਂ ਦਾ ਢਾਬਾ ਵੀ ਖੁੱਲ ਗਿਆ। ਇੱਥੇ ਸਾਰੇ ਕਿਸਾਨਾਂ ਵਾਸਤੇ ਜਿਹੜਾ ਲੰਗਰ ਪਾਣੀ ਦਾ ਪ੍ਰਬੰਧ ਕੀਤਾ ਜਾ ਰਿਹਾ, ਕਿਉਂਕਿ ਸਾਰਾ ਦਿਨ ਨਾਅਰੇਬਾਜ਼ੀ ਕਰਨੀ, ਰੋਸ ਜ਼ਾਹਰ ਕਰਨਾ, ਸੜਕਾਂ ਤੇ ਬੈਠ ਕੇ ਮੌਸਮ ਦੀ ਪਰਵਾਹ ਨਾ ਕਰਨਾ, ਪਿਛਲੇ ਪੰਜ ਦਿਨਾਂ ਤੋਂ ਅਜਿਹਾ ਹੀ ਚੱਲ ਰਿਹਾ ਤੇ ਕਿਸਾਨ ਵੀਰ ਜਿਹੜੇ ਨੇ ਕਹਿ ਰਹੇ ਨੇ ਜਦੋਂ ਤੱਕ ਮੰਗਾਂ ਪੂਰੀਆਂ ਨਹੀਂ ਹੋਣਗੀਆਂ ਧਰਨਾ ਪ੍ਰਦਰਸ਼ਨ ਇਸੇ ਤਰ੍ਹਾਂ ਚੱਲਦਾ ਰਹੇਗਾ। ਵਧੇਰੇ ਅਪਡੇਟਸ ਲੈ ਕੇ ਜਲਦੀ ਹਾਜ਼ਰ ਹੋਵਾਂਗੇ। ਕੈਮਰਾਮੈਨ ਦਰਸ਼ੀ ਦੇ ਨਾਲ ਸੁਮਨ ਜੇਟਲੀ, Daily Post Punjabi, Ludhiana.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।